ਮਨਦੀਪਾ ਅਸੀਂ ਪੰਜਾਬ ਬਟਾਲੇ ਤੋਂ ਆਏ ਹਾਂ। ਤੁਸੀਂ ਕਹਿਣਾ ਚਾਹੋਗੇ ਗਰਮੀ ਬਹੁਤ ਹੈ ਲੇਕਿਨ ਗੋਲਡਨ ਟੈਂਪਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਲੋਕ ਖਾਸ ਅਰੇਂਜਮੈਂਟ ਕੀਤੇ ਗਏ ਗਰਮੀਆਂ ਨੂੰ ਲੈ ਕੇ ਕੀ ਕੀ ਅਰੇਂਜਮੈਂਟ ਹੈ ਕੀ ਕਹਿਣਾ ਚਾਹੋਗੇ? ਹਾਂਜੀ ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ ਸੰਗਤਾਂ ਵਾਸਤੇ ਖੁੱਲਾ ਲੰਗਰ ਵੀ ਵਰਤਾਇਆ ਜਾਂਦਾ ਹੈ। ਪੱਖਿਆਂ ਦੀ ਇੰਤਜ਼ਾਮ ਹੈਗਾ। ਸਭ ਬਹੁਤ ਅੱਛਾ ਕੀਤਾ ਹੋਇਆ ਵਧੀਆ ਜੇ ਦਰਸ਼ਨ ਹੁੰਦੇ ਨੇ। ਔਰ ਕਿਉਂ ਭਈ ਲਾਈਨਾਂ ਵਾਈਜ਼ ਸਾਰਿਆਂ ਨੂੰ ਭੇਜਦੇ ਨੇ ਅੰਦਰ। ਐਤੇ ਕਿਸੇ ਨੂੰ ਕੋਈ ਸੰਗਤ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਵਾਹਿਗੁਰੂ ਦੀ ਚੜ ਇੱਥੇ ਆ ਕੇ ਗਰਮੀ ਦਾ ਅਹਿਸਾਸ ਹੋਇਆ ਜਿਸ ਹਿਸਾਬ ਨਾਲ ਪੰਖੇ ਲਾਏ ਪਾਣੀ ਵਾਲੇ ਬੈਗਾ ਦੇ ਪਾਣੀ ਪੰਦੇ ਸ਼ਬੀਲਾ ਲਾਈਆਂ ਨਾ ਜੀ ਨਾ ਉਹ ਪਰਮਾਤਮਾ ਦੀ ਮਿਹਰ ਹੈ ਕਿਸੇ ਨੂੰ ਗਰਮੀ ਕੁਝ ਪਤਾ ਨਹੀਂ ਲੱਗਦੀ ਦਰਸ਼ਨ ਕਰਕੇ ਬਲਕਿ ਮੰਨ ਵੀ ਸੁੱਧ ਜਾਂਦਾ ਤੇ ਠੰਡ ਵੀ ਪੈ ਜਾਂਦੀ ਹੈ ਫਰਮਨੂਰ ਕਿਥੋਂ ਆਏ ਤੁਸੀਂ ਅਸੀਂ ਚੰਡੀਗੜ੍ਹ ਤੋਂ ਆਏ ਆ ਬਹੁਤ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ ਹੈ ਬਿਲਕੁਲ ਗਰਮੀ ਦਾ ਅਹਿਸਾਸ ਨਹੀਂ ਹੋਇਆ ਕਿਉਂਕਿ ਇੱਥੇ ਇਹਨਾਂ ਨੇ ਮੈਟ ਵਿਛਾਏ ਨੇ ਉਹਨਾਂ ਦੇ ਉੱਤੇ ਪਾਣੀ ਪਾਇਆ ਤਾਂ ਕਿ ਠੰਡਕ ਫੀਲ ਹੋਵੇ ਫੈਨ ਲੱਗਾ ਉਹਦੇ ਨਾਲ ਪਾਣੀ ਵੀ ਆਉਂਦਾ ਸਪ੍ਰਿੰਕਲਰ ਟਾਈਪਸ ਉਹ ਵੀ ਬਹੁਤ ਅੱਛਾ ਹੈ ਨਾਰੇ ਕੁਲਰ ਲੱਗੇ ਨੇ ਜਗ੍ਹਾ ਜਗ੍ਹਾ ਤੇ ਛਬੀਲਾਂ ਲਾਈਆਂ ਨੇ ਠੰਡਾ ਪਾਣੀ ਦਿੰਦੇ ਪਏ ਨੇ ਬਹੁਤ ਅੱਛਾ ਫੀਲ ਹੋਇਆ ਕੋਈ ਗਰਮੀ ਫੀਲ ਨਹੀਂ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ਼੍ਰੀ ਅਕਾਲ ਸ੍ਰੀ ਹਰਮੰਦਰ ਸਾਹਿਬ ਸਦਾ ਸ੍ਰੀ ਦਰਬਾਰ ਸਾਹਿਬ ਵਿਖੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨਤਮਸਤਕ ਹੁੰਦੀ ਹੈ ਸੋ ਹੁਣ ਗਰਮੀ ਦੇ ਦਿਨਾਂ ਵਿੱਚ ਸੰਗਤਾਂ ਦੀ ਜਿਹੜੀ ਆਮਦਾ ਹੋਰ ਜ਼ਿਆਦਾ ਹੋ ਚੁੱਕੀ ਹੈ ਕਿਉਂਕਿ ਹੁਣ ਛੁੱਟੀਆਂ ਦੇ ਦਿਨ ਚੱਲ ਰਹੇ ਨੇ ਸੋ ਇਹ ਛੁੱਟੀਆਂ ਦੇ ਦਿਨਾਂ ਵਿੱਚ ਜਿੱਥੇ ਸੰਗਤ ਦੀ ਆਮਦ ਵਧੀਆ ਉੱਥੇ ਸਤਿਗੰਤ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਬੰਧ ਵੀ ਉਹ ਵਿਸਾਲ ਕੀਤੇ ਗਏ ਨੇ ਗਰਮੀਆਂ ਦੇ ਦਿਨਾਂ ਨੂੰ ਦੇਖਦੇ ਹੋਏ ਜਿਵੇਂ ਪ੍ਰਕਰਮਾਂ ਦੇ ਵਿੱਚ ਜਿਹੜੀ ਮਿੱਟੀਾਂ ਦੀ ਵਸਾਈਆ ਉਹ ਵੱਧ ਕਰ ਦਿੱਤੀ ਗਈ ਆ ਤੇ ਹਰ ਘੰਟੇ ਡੇਢ ਘੰਟੇ ਬਾਅਦ ਲੋਡ ਅਨਸਾਰ ਉਹਨਾਂ ਨੂੰ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਪੈਰ ਨੇ ਉਗਰnabla ਇਹਨਾਂ ਟਾਟਾ ਤੋਂ ਇਲਾਵਾ ਸੰਗਤਾਂ ਦੇ ਲਈ ਚਾਹੇ ਘੰਟਾ ਘਰ ਹੋ ਗਿਆ ਚਾਹੇ ਦਰਸ਼ਣੀ ਡਿਊਟੀ ਹੋ ਗਈ ਚਾਹੇ ਲੰਗਰ ਹਾਲ ਦੇ ਸਾਹਮਣੇ ਹੋ ਗਿਆ ਜੇ ਗੁਰਦੁਆਰਾ ਮਹਾਂਜੀ ਸਾਹਿਬ ਦੀਵਾਨ ਹਾਲ ਦੇ ਸਾਹਮਣੇ ਹੋਇਆ ਇੱਥੇ ਸੰਗਤਾਂ ਦੇ ਲਈ ਸਾਹ ਕਰਨ ਵਕਤੇ ਚਾਨਣੀਆਂ ਬਣਾਈਆਂ ਗਈਆਂ ਨੇ ਤਾਂ ਕਿ ਸੰਗਤਾਂ ਨੂੰ ਜਾਣ ਮੁਕੇ ਧੁੱਪ ਨਾ ਲੱਗੇ ਤੇ ਇਸ ਤੋਂ ਇਲਾਵਾ ਅ ਪ੍ਰਕਰਮਾਂ ਦੇ ਵਿੱਚ ਬੱਖ-ਬੱਖ ਜਗ੍ਹਾ ਤੇ ਜਵੇਂ ਦਰਸ਼ਨ ਜੂੜੀ ਦੇ ਸਾਹਮਣੇ ਸੰਗਤਾਂ ਦੇ ਲਈ ਜਦੋਂ ਲੈਣਾ ਚ ਖੜਦੀ ਆ ਸੰਗਤ ਉਹਨਾਂ ਨੂੰ ਗਰਮੀ ਨਾ ਲੱਗੇ ਵਧੀਆ ਵੱਡੇ ਵਾਟਰ ਪੂਲਰ ਹਵਾ ਵਾਲੇ ਕੂਲਰ ਲਗਾਏ ਗਏ ਨੇ ਤੇ ਉੱਪਰੋਂ ਇੱਕ ਪਾਣੀ ਵਾਲਾ ਡ੍ਰਿਪ ਵੀ ਲਾਇਆ ਗਿਆ ਤਾਂ ਕਿ ਸੰਗਤਾਂ ਨੂੰ ਗਰਮੀ ਮਹਿਸੂਸ ਨਾ ਹੋਵੇ ਕਿਉਂਕਿ ਸੰਗਤਾਂ ਨੂੰ ਘੰਟਾ-ਘੰਟਾ ਦੋ-ਦੋ ਘਟੇ ਉੱਥੇ ਆਪਣੇ ਖੜ ਕੇ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ ਸੰਗਤਾਂ ਪ੍ਰਤੀ ਵੀ ਇੱਕ ਬੇਨਤੀ ਆ ਜਦੋਂ ਅਸੀਂ ਦਰਸ਼ਨੀ ਡਿਊਟੀ ਦੇ ਸਾਹਮਣੇ ਲੈਣਾ ਦੇ ਵਿੱਚ ਅਸੀਂ ਖੜਦੇ ਹਾਂ ਗਰਮੀ ਦੇ ਦਿਨ ਹੋਣ ਕਰਕੇ ਥੋੜਾ ਜਿਹਾ ਅੱਗੋਂ ਤੋਂ ਪਿੱਛੋਂ ਤੋਂ ਆਪਣਾ ਸੰਗਤ ਤੋਂ فاਜ਼ਲਾ ਰੱਖਣਾ ਚਾਹੀਦਾ ਤਾਂ ਕਿ ਆਪ ਨੂੰ ਵੀ ਗਰਮੀ ਘੱਟ ਲੱਗੇ ਤੇ ਦੂਸਰੇ ਨੂੰ ਵੀ ਗਰਮੀ ਤੋਂ ਬਚਾਇਆ ਜਾ ਸਕੇ ਸੋ ਇਹਨ ਗਰਮੀਆਂ ਦੇ ਸੀਜ਼ਨ ਮੱਦੇ ਨਜ਼ਰ ਰੱਖਦੇ ਹੋਏ ਪ੍ਰਕਰਮਾਂ ਦੇ ਵਿੱਚ ਸਰੋਵਰ ਤੇ ਚਾਰੇ ਕੋਨਿਆਂ ਤੇ ਠੰਡੇ ਜਲ ਦੀ ਸੇਵਾ ਚਲਦੀ ਆ ਸੋ ਸੰਗਤਾਂ ਦੇ ਲਈ ਠੰਡੇ ਜਲ ਦੀ ਸੇਵਾ ਵੀ ਕੀਤੀ ਜਾਂਦੀ ਆ ਸੋ ਜਿੱਥੇ ਸੰਗਤਾਂ ਗਿਣਤੀ 'ਚ ਬਹੁਤ ਯਾਦ ਰੇ ਉਥੇ ਗਰਮੀ ਦੇ ਦਿਨਾਂ ਵਿੱਚ ਜਿਵੇਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਿਆਕ ਅਧਾਰੇ ਨੇ ਉਹ ਵੀ ਹਰ ਸਾਲ ਛੁੱਟੀਆਂ ਦੇ ਦਿਨਾਂ ਵਿੱਚ ਜਿਹੜੇ ਬੱਚੇ ਨੇ ਸਟੂਡੈਂਟ ਨੇ ਸਾਡੇ ਉਹ ਜਿਹੜੇ volunteers ਉਹ ਤੇ ਦਰਬਾਰ ਸਾਹਿਬ ਦਾ ਸਥਾਨ ਉਹਨਾਂ ਨੇ ਸੇਵਾ ਕਰਨ ਲਈ ਚੁਣਿਆ ਤੇ ਆਮ ਵੇਖਿਆ ਜਾਂਦਾ ਕਿ ਜਿਹੜੇ ਹੋਰ ਸਕੂਲਾਂ ਦੇ ਸਟੂਡੈਂਟ ਨੇ ਉਹ ਕਿਤੇ ਪਹਾੜੀਆਂ ਤੇ ਜਾਂ ਆਪਣਾ ਹੋਰ ਇਹਨਾਂ ਛੁੱਟੀਆਂ 'ਚ ਸਮਾ ਬਤਾਉਣ ਦਾ ਯੁਕਤ ਬਣਾਉਂਦੇ ਨੇ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਵਿਦਿਆਕਦਾਰੇ ਨੇ ਜੋ ਸਾਡਾ ਮੇਨ ਮਨੋਰਥ ਆ ਬਾਣੀ ਤੇ ਬਾਣੇ ਨਾਲ ਜੋੜਦਾ ਤੇ ਉਹ ਇੱਥੇ ਉਹਨਾਂ ਨੇ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਇੱਥੇ 1 ਮਹੀਨਾ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਉਹਨਾਂ ਨੇ ਸੇਵਾ ਕਰਨੀ ਆ ਨਾਲੇ ਸੰਗਤ ਨੂੰ ਮਾਰਗਦਰਸ਼ਨ ਕਰਨਗੇ ਨਾਲੇ ਕੀਰਤਨ ਸਰਵਣਗੇ ਜੇ ਗੱਲ ਕਰੀਏ ਤੇ ਜਿਹੜੇ ਸ਼ਬੀਲਾਂ ਲੱਗਦੀਆਂ ਪ੍ਰਕਰਮਾਂ ਦੇ ਵਿੱਚ ਕੀ ਉਹਨਾਂ ਦੀ ਗਿਣਤੀ ਨੂੰ ਵੀ ਵਧਾਇਆ ਗਿਆ ਹੈ ਕਿਉਂਕਿ ਵੱਡੀ ਤਦਾਦ ਦੇ ਵਿੱਚ ਸੰਗਤ ਉੱਥੇ ਪੁੱਜਦੀ ਹੈ ਤੇ ਉੱਥੇ ਕਾਫੀ ਰਸ਼ ਜ਼ਰੂਰ ਰਹਿੰਦਾ ਵਾ ਜਿਵੇਂ ਆਮ ਦਿਨਾਂ ਦੇ ਵਿੱਚ ਚਾਰ ਪੋਨਿਆਂ 'ਚ ਸਾਡੀਆਂ ਸਵੀਲਾਂ ਲਗਾਈਆਂ ਹੋਈਆਂ ਨੇ ਪਰ ਜਿਵੇਂ ਐਤਵਾਰ ਦਾ ਦਿਨ ਹੋ ਗਿਆ ਕੋਈ ਦੁਰਪੁਰਬ ਕੋਈ ਸੰਗਰਾਮ ਐਦਾਂ ਦਾ ਕੋਈ ਦਿੱਤ ਤਿਹਾਰ ਹੁੰਦਾ ਉਹਨਾ ਦਿਨਾਂ ਦੇ ਵਿੱਚ 4 ਤੋਂ 6 ਵੀ ਕਰ ਦਿੱਤੇ ਜਾਂਦੇ ਨੇ 5 ਵੀ ਕਰ ਦਿੱਤੇ ਜਾਂਦੇ ਨੇ 7 ਵੀ ਕਰ ਦਿੱਤੇ ਜਾਂਦੇ ਨੇ ਜਿਵੇਂ ਲੰਗਰ ਦੇ ਬਾਹਰ ਵੀ ਇਦਾਂ ਦਿਨ ਤਿਹਾੜੀ ਸੰਗਤ ਦੇ ਲਈ ਸ਼ੀਵ ਲਗਾਈ ਜਾਂਦੀ ਹੈ ਠੀਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ